ਭਮੱਕੜ ਨੇ, ਹਤਾਸ਼ ਹੋ ਚੁੱਕੇ ਨੇ ਜੀ। ਗੱਡੀਆਂ 'ਚ ਤੇਲ ਫੂਕਿਆ, ਕੋਲੋਂ ਫੂਕਿਆ ਜੀ। ਇਹ ਗੱਲ ਦੇ ਵਿੱਚ ਸਾਡਾ ਸਾਥੀ ਖੜਾ ਵੀ ਬਾਈ ਦੀ ਦੁਕਾਨ ਵੀ ਬੰਦ ਹੋ ਗਈ, ਟੈਂਪੂ ਸੀਗਾ ਜਿੱਤੇ ਚੜ੍ਹ ਕੇ ਅਸੀਂ ਨੇ ਇਲਾਕੇ ਦੇ ਵਿੱਚ ਪੋਸਟਰ ਲਾਏ ਨੇ ਕੰਧਾਂ ਦੇ ਉੱਪਰ ਚੜ੍ਹ ਚੜ੍ਹ ਕੇ, ਉਹ ਵੀ ਵਿਕ ਗਿਆ ਬਾਈ ਦਾ। ਦੋ ਹਜ਼ਾਰ ਸਤਾਈ ਦੂਰ ਨਹੀਂ ਹੈਗੀ, ਦਿੱਲੀ ਦੂਰ ਨਹੀਂ ਹੈਗੀ। ਜੇ ਤੁਹਾਨੂੰ ਦੋ ਹਜ਼ਾਰ ਬਾਈ ਦੇ ਵਿੱਚ ਤਖਤ ਤੇ ਬਿਠਾ ਸਕਦੇ ਆ, ਅਸੀਂ ਦਾਅਵਾ ਕਰਦੇ ਆ ਸਾਥੀ ਵੀ ਤੁਹਾਨੂੰ ਥੱਲੇ ਛੱਟ ਕੇ ਹਟਾਂਗੇ ਅਸੀਂ। ਦੋ ਹਜ਼ਾਰ ਬਾਈ ਦੇ ਵਿੱਚ ਵੱਡੀ ਲੀਡ ਨਾਲ ਜਿਤਾਇਆ ਸੀ ਨੇ ਉੱਥੇ ਤੋਂ। ਸਾਡੀ ਦੁਸ਼ਮਣੀ ਪਈ ਪਈ ਹੈ ਪਿੰਡ ਪੱਧਰ ਤੇ ਜੀ ਇਹ ਗੱਲ ਦੇ ਵਿੱਚ, ਤੇ ਇਹੀ ਐਮਐਲਏ ਆ ਸਾਡੀ ਸੁਣਦਾ ਤੱਕ ਨਹੀਂ। ਐਮਐਲਏ ਦਾ ਇੰਨਾ ਬੁਰਾ ਹਾਲ ਆ ਜੀ ਇਹਦਾ। ਕਹਿਣ ਨੂੰ ਡੀਂਗਾਂ ਮਰੀ ਜਾਣ ਜਿੰਨੀਆਂ ਮਰਜ਼ੀ ਆ, ਹੁਣ ਕ੍ਰਾਂਤੀ ਕੱਢੀ ਜਾਂਦੇ ਨੇ। ਮੈਨੂੰ ਲੱਗਦਾ ਵੀ ਇੱਕਾ ਦੁੱਕਾ ਦੋ ਚਾਰ ਵਰਕਰਾਂ ਨੂੰ ਛੱਡ ਕੇ ਅਕਾਲੀ ਕਾਂਗਰਸੀ ਭਾਰੂ ਨੇ, ਉਹੀ ਜਾਂਦੇ ਨੇ, ਉਹੀ ਹੈਗੇ ਨੇ ਜੀ। ਸਾਰੇ ਸਾਥੀ ਜਿਹੜੀ ਕਰੀਮ ਆ ਆ ਬੈਠੀ ਆ ਜਾਂ ਅਦਰ ਸਾਡੇ ਘਰਾਂ 'ਚ ਵਿਚਾਰੀ ਬੈਠਣ ਦੀ ਮਜਬੂਰ ਹੋ ਚੁੱਕੀ ਆ, ਕਿਉਂਕਿ ਉਹਨਾਂ ਕੋਲ ਜਿੰਨੇ ਕੁ ਵਿਚਾਰਿਆਂ ਕੋਲ ਪੈਸੇ ਸੀਗੇ, ਉਹਨਾਂ ਨੇ ਆਪਣਾ ਤੇਲ ਪਾਣੀ ਫੂਕ ਕੇ ਮੋਟਰਸਾਈਕਲਾਂ 'ਚ ਪਾ ਕੇ ਗੱਡੀਆਂ 'ਚ ਉਹ ਬੈਠ ਚੁੱਕੇ ਨੇ, ਨਿਰਾਸ਼ ਹੋ ਚੁੱਕੇ ਨੇ ਬਹੁਤ ਜ਼ਿਆਦਾ।
ਆਮ ਆਦਮੀ ਪਾਰਟੀ ਦੇ ਪੁਰਾਣੇ ਵਰਕਰਾਂ ਦੇ ਵੱਲੋਂ ਅੱਜ ਇਹ ਧਰਨਾ ਲਗਾਇਆ ਗਿਆ ਹੈ। ਇਹ ਧਰਨਾ ਪਟਿਆਲਾ ਵਿਖੇ ਲੱਗਿਆ ਹੋਇਆ ਹੈ। ਉਸੇ ਤਹਿਤ ਗੱਲਬਾਤ ਕਰਦੇ ਹਾਂ, ਸਾਡੇ ਨਾਲ ਨੇ ਆਮ ਆਦਮੀ ਪਾਰਟੀ ਦੇ ਪੁਰਾਣੇ ਵਰਕਰ। ਬਾਈ ਜੀ, ਕਿਵੇਂ ਦੇਖਦੇ ਹੋ? ਯੁੱਧ ਨਸ਼ਿਆਂ ਵਿਰੁੱਧ ਤਾਂ ਸੁਣਿਆ ਸੀ, ਪਰ ਯੁੱਧ ਦਿੱਲੀ ਵਿਰੁੱਧ ਅੱਜ ਪਹਿਲੀ ਵਾਰ ਸੁਣਿਆ, ਇਸ ਦਾ ਕਾਰਨ ਕੀ ਹੈ ਜੀ?
ਪਹਿਲਾਂ ਤਾਂ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਤੁਸੀਂ ਇੱਥੇ ਪਹੁੰਚਣ ਤੇ ਕਵਰੇਜ। ਇੱਕ ਆਮ ਘਰਾਂ ਦੇ ਵਲੰਟੀਅਰ ਸਾਥੀ ਨੇ ਸਾਡੇ, ਸਾਰੇ ਹੀ ਸਨਮਾਨਯੋਗ ਭੈਣਾਂ ਨੇ, ਪੰਜਾਬ ਤੋਂ, ਸਮੁੱਚੇ ਪੰਜਾਬ ਤੋਂ ਸਾਰੇ ਸਾਥੀ ਬੈਠੇ ਨੇ। ਠੀਕ ਆ, ਦੋ ਹਜ਼ਾਰ ਬਾਈ ਤੋਂ ਅਸੀਂ ਦੋ ਹਜ਼ਾਰ ਸਤਾਰਾਂ ਤੋਂ ਸਾਰੇ ਸਾਥੀ ਲੱਗੇ ਹੋਏ, ਉਦੋਂ ਪਹਿਲਾਂ ਵੀ ਮੇਰੇ ਤੋਂ ਲੱਗੇ ਹੋਏ ਨੇ, ਪਰ ਮੇਰਾ ਵਿਧਾਨ ਸਭਾ ਹਲਕਾ ਨਾਭਾ ਹੈ ਤੇ ਡਾਕਟਰ ਗਿਆਨ ਸਿੰਘ ਖਨੌੜਾ ਰਾਮਗੜ੍ਹੀਆ ਤੇ ਸਾਬਕਾ ਪ੍ਰਧਾਨ ਵਪਾਰ ਬੈਂਕ ਬਲਾਕ ਭਾਦਸੋਂ ਹਲਕਾ ਨਾਭਾ ਮੈਂ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਦੋ ਹਜ਼ਾਰ ਬਾਈ ਦੇ ਵਿੱਚ ਉੱਤੋਂ ਬਣੀ ਆ, ਅਸੀਂ ਪਿੰਡ ਪੱਧਰ ਤੋਂ ਖਨੌੜੇ ਤੋਂ ਬੜੀ ਵੱਡੀ ਲੀਡ ਦੇ ਨਾਲ ਸਰਕਾਰ ਬਣਾਈ ਆ ਔਰ ਸਾਡੇ ਐਮਐਲਏ ਗੁਰਦੇਵ ਮਾਨ ਨੂੰ ਵੱਡੀ ਲੀਡ ਨਾਲ ਜਿਤਾਇਆ ਉੱਥੋਂ। ਸੋ ਹੁਣ ਸਮਾਂ ਇਹ ਆ ਗਿਆ, ਜਿਹੜੀ ਤੁਸੀਂ ਗੱਲ ਕਰਦੇ ਹੋ ਯੁੱਧ ਨਸ਼ਿਆਂ ਦੇ ਵਿਰੁੱਧ, ਉਹ ਤੋਂ ਇਲਾਵਾ ਜਿਹੜੀ ਆਮ ਆਦਮੀ ਪਾਰਟੀ ਦੇ ਖਿਲਾਫ ਧਰਨੇ ਦੀ ਆ, ਇਹ ਨਾਟ ਪਾਰਟੀ ਦੇ ਖਿਲਾਫ ਆ ਜੀ। ਇਹ ਪਾਰਟੀ ਜਿਹੜੀ ਆ ਦਿੱਲੀ ਦੇ ਆ ਕੇ ਲੋਕ ਇੱਥੇ ਬਹਿ ਗਏ ਸਾਡੀ, ਉਹ ਜਿਹੜੇ ਹਾਈ ਕਮਾਂਡ ਆ ਉਹਨਾਂ ਦੇ ਖਿਲਾਫ ਆ ਜੀ ਇਹ। ਵੀ ਜਿਹਦੇ ਵਿੱਚ ਕੀ ਆ, ਜਿਹੜੇ ਸਾਡੇ ਆਮ ਵਰਕਰ ਨੇ, ਘਰਾਂ ਦੇ ਸਾਡੇ ਸਾਥੀ ਨੇ, ਅਸੀਂ ਵੀ ਵਿੱਚ ਸ਼ਾਮਲ ਆ ਉਹਦੇ ਵਿੱਚ, ਵੀ ਉਹਨਾਂ ਦਾ ਬਣਦਾ ਹੱਕ ਆ ਉਹਨਾਂ ਨੂੰ ਨਹੀਂ ਦਿੱਤਾ ਜਾ ਰਿਹਾ ਔਰ ਉਹਨਾਂ ਦੀ ਸੁਣਵਾਈ ਨਹੀਂ ਕਿਤੇ ਵੀ ਹੋ ਰਹੀ। ਚਾਹੇ ਤੁਸੀਂ ਇੱਕਾ ਦੁੱਕਾ ਮੰਤਰੀਆਂ ਨੂੰ, ਇੱਕਾ ਦੁੱਕਾ ਐਮਐਲਏ ਨੂੰ ਛੱਡ ਕੇ ਤਕਰੀਬਨ ਕਿਤੇ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਆਮ ਲੋਕਾਂ ਦੀ ਤਾਂ ਅਸੀਂ ਕਹਿ ਨਹੀਂ ਸਕਦੇ ਵੀ ਸੁਣਵਾਈ ਹੋਊਗੀ, ਕਿਉਂਕਿ ਅਸੀਂ ਹੁਣ ਵੀ ਤੁਹਾਡੇ ਮੈਂ ਸਾਹਮਣੇ ਲਾ ਸਕਦਾ, ਤਕਰੀਬਨ ਮੇਰੇ ਕੋਲ ਮੈਕਸੀਮਮ ਹੈ ਸਾਡੇ ਸਤਿਕਾਰਯੋਗ ਜਿਹੜੇ ਵੀ ਅਹੁਦੇਦਾਰ ਸਾਹਿਬ ਨੇ ਸਾਰਿਆਂ ਦੇ ਨੰਬਰ ਨੇ। ਸੋ ਅਸੀਂ ਗੱਲ ਕਰਦੇ ਹਾਂ, ਕੋਈ ਚੱਕਦਾ ਨਹੀਂ, ਜੇ ਚੱਕ ਵੀ ਲੈਂਦੇ ਨੇ ਤਾਂ ਉਹ ਕੋਈ ਸੁਣਵਾਈ ਨਹੀਂ ਹੁੰਦੀ ਜੀ। ਤੇ ਮੈਂ ਆਪਣੇ ਨਾਲ ਮੈਂ ਗੱਲ ਕਰਾਂ, ਜਿਵੇਂ ਵਿਧਾਨ ਸਭਾ ਹਲਕਾ ਨਾਭਾ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਮੈਨੂੰ ਬਲਾਕ ਪ੍ਰਧਾਨ ਲਗਾਇਆ ਗਿਆ ਵਪਾਰ ਵਿੰਗ ਦਾ, ਉਸ ਤੋਂ ਬਾਅਦ ਵਿੱਚ ਮੈਨੂੰ ਨਾਲ ਕੋਆਰਡੀਨੇਟਰ ਵੀ ਹੈਲਥ ਵਿਭਾਗ ਲਾਇਆ ਗਿਆ ਐਮਐਲਏ ਸਾਹਿਬ ਨੇ। ਸੋ ਅਸੀਂ ਬਹੁਤ ਵੱਡੇ ਮਾਰਜਨ ਨਾਲ ਜਿੱਤੇ ਹਾਂ ਔਰ ਇੱਥੇ ਆਈਟੀਆਈ ਸਰਕਾਰੀ ਆ ਉਰੇ ਮੁੰਡਿਆਂ ਵਾਲੀ, ਉੱਥੇ ਅਸੀਂ ਰਾਤਾਂ ਨੂੰ ਡਿਊਟੀ ਵੀ ਕੀਤੀ ਆ ਬਕਾਇਦਾ, ਵੀ ਤੁਹਾਨੂੰ ਪਤਾ ਵੀ ਹੇਰ ਫੇਰ ਨਾ ਹੋਵੇ ਉਹਦੇ ਸੰਬੰਧ ਵਿੱਚ ਪੁਖਤਾ ਸਬੂਤ ਨੇ ਮੇਰੇ ਕੋਲ ਸਾਰੇ। ਸੋ ਐਡੀ ਵੱਡੀ ਲੀਡ ਨਾਲ ਹੋਰ ਵੀ ਸਾਡੇ ਸਾਥੀ ਸੀਗੇ, ਸਾਡੀ ਸਾਰੀ ਟੀਮ ਖੜੀ ਆ, ਸਾਡੇ ਸੋਮ ਚਾਸਵੜੀ ਨੇ, ਬੰਟੀ ਝਹਿਲ ਤੋਂ ਸਾਡਾ ਸਾਥੀ, ਨਾਲ ਡਾਕਟਰ ਗੁਰਪ੍ਰੀਤ ਸਿੰਘ ਕਾਲਸਣਾ ਨੇ, ਭੈਣ ਸੂਹੀ ਆ, ਸਾਰੀ ਸਾਥੀ ਖੜੇ ਨੇ। ਸੋ ਕਹਿਣ ਦਾ ਭਾਵ ਜਦੋਂ ਮੈਨੂੰ ਕੋਆਰਡੀਨੇਟਰ ਲਾਇਆ ਗਿਆ, ਸੋ ਮੇਰੇ ਕੋਲ ਇੱਕ ਐਪਲੀਕੇਸ਼ਨ ਆਈ ਜੀ, ਪਿੰਡ ਸਾਡਾ ਨਾਲ ਗੋਬਿੰਦਪੁਰ ਆ, ਭਾਦਸੋਂ ਹਲਕੇ ਦੇ ਵਿੱਚ ਪੈਂਦਾ। ਉੱਥੋਂ ਆਈ ਵੀ ਸਾਡੇ ਐਸਐਮਓ ਸੀ ਉੱਥੇ ਦਵਿੰਦਰਜੀਤ ਕੌਰ, ਦੋ ਹਜ਼ਾਰ ਬਾਈ ਦੀ ਗੱਲ ਆ ਜੀ ਇਹ, ਵੀ ਉਹ ਮਰੀਜ਼ਾਂ ਨੂੰ ਜਾਣਬੁੱਝ ਕੇ, ਗਾਇਨੀਕੋਲੋਜਿਸਟ ਡਾਕਟਰ ਸੀਗੀ ਉਹ ਇਸਤਰੀਆਂ ਦੀ ਸਪੈਸ਼ਲ, ਵੀ ਉਹ ਮਰੀਜ਼ਾਂ ਨੂੰ ਜਾਣਬੁੱਝ ਕੇ ਰੈਫਰ ਕਰਕੇ ਢਿੱਲੋਂ ਸਕੈਨ ਸੈਂਟਰ, ਮੇਰੇ ਕੋਲ ਸਾਰਾ ਪ੍ਰੂਫ ਆ ਜੀ, ਤੇ ਮੈਂ ਉਹ ਵੀ ਉੱਥੇ ਜਾਣ ਕੇ ਉਰੇ ਢਿੱਲੋਂ ਸਕੈਨ ਸੈਂਟਰ ਆ ਪਟਿਆਲੇ, ਵੀ ਉੱਥੇ ਭੇਜਦੀ ਆ ਮੈਕਸੀਮਮ ਮਰੀਜ਼ਾਂ ਨੂੰ, ਵੀ ਤੁਹਾਨੂੰ ਪਤਾ ਰੈਫਰੈਂਸ ਵੀ ਤਾਂ ਕਿ ਰਿਸ਼ਵਤ ਆਵੇ, ਪੈਸੇ ਆਉਣ ਜੀ। ਉਹ ਮੈਨੂੰ ਅੱਜ ਸੌਰੀ ਕੱਲ੍ਹ ਪਤਾ ਲੱਗਿਆ ਕਿਸੇ ਸੂਤਰਾਂ ਤੋਂ ਵੀ ਉਹ ਐਮਐਲਏ ਸਾਹਿਬ ਦੀ ਕੋਈ ਰਿਸ਼ਤੇਦਾਰ ਸੀਗੀ, ਮੈਨੂੰ ਨਹੀਂ ਪਤਾ ਸੀ। ਵੀ ਜਦੋਂ ਮੈਨੂੰ ਕੋਆਰਡੀਨੇਟਰ ਲਾਇਆ, ਜੇ ਮੈਂ ਕੁਝ ਕਰ ਨਹੀਂ ਸਕਦਾ, ਹਰੀ ਕਲਮ ਪੈਨ ਦਿੱਤਾ, ਮੈਂ ਸਾਈਨ ਕਰਕੇ ਉਹ ਮੇਰੇ ਕੋਲ ਐਪਲੀਕੇਸ਼ਨ ਆਈ ਜੀ, ਮੈਂ ਵੈਰੀਫਾਈ ਕੀਤਾ ਵਿਦ ਸਬੂਤਾਂ ਦੇ ਆਧਾਰ ਤੇ। ਉਹਦੇ ਦੇ ਉੱਤੇ ਬਕਾਇਦਾ, ਜਿਵੇਂ ਅੱਜ ਵੀ ਗੱਲ ਕਰਾਂ ਮੈਂ ਤੁਹਾਨੂੰ ਦਿਖਾ ਸਕਦਾ, ਉਹਦੇ ਤੇ ਨਾ ਬਕਾਇਦਾ ਜੀ ਐਸਐਮਓ ਭਾਦਸੋਂ ਦਾ ਸਟੈਂਪ ਲੱਗੀ ਹੋਈ ਹੈ ਜੀ, ਜਿਹਤੇ ਸਿੱਧ ਹੁੰਦਾ ਇਹ। ਲਓ ਜੀ, ਆਹ ਤੁਸੀਂ ਦੇਖ ਸਕਦੇ ਹੋ, ਸਟੈਂਪ ਲੱਗੀ ਹੋਈ ਢਿੱਲੋਂ ਸਕੈਨ ਸੈਂਟਰ ਸਾਰਾ ਕੁਛ, ਤੇ ਉਹ ਸਿੱਧਾ ਉੱਥੇ ਭੇਜ ਦਿੱਤੀ ਸੀਗੀ ਪਟਿਆਲੇ ਵੀ ਤਾਂ ਕਿ ਮੈਨੂੰ ਉੱਥੋਂ ਕਮਿਸ਼ਨ ਆਵੇ। ਲੋਕਾਂ ਦੀ ਬੇਵਜ੍ਹਾ ਦਿਨ ਦੇ ਦੁਪਹਿਰੇ ਲੁੱਟ ਹੁੰਦੀ ਸੀਗੀ। ਸੋ ਜਦੋਂ ਮੇਰੇ ਕੋਲ ਆ ਗਈ, ਮੈਂ ਉਹਨੂੰ ਰਿਕਮੈਂਡ ਕਰਕੇ ਉਰੇ ਸਿਵਲ ਸਰਜਨ ਸੀਗਾ ਢਿੱਲੋਂ, ਧੀਰ ਢਿੱਲੋਂ, ਉਹਦੇ ਕੋਲ ਭੇਜਤੀ। ਪਰ ਜਦੋਂ ਉਹ ਪਹੁੰਚ ਗਈ, ਐਮਐਲਏ ਸਾਹਿਬ ਨੂੰ ਪਤਾ ਲੱਗ ਗਿਆ ਵੀ ਉਹਨੇ ਰਿਕਮੈਂਡ ਕਰਤੀ। ਸੋ ਮੈਨੂੰ ਇੱਕ ਦੋ ਦਿਨ ਬਾਅਦ ਉਸ ਅਹੁਦੇ ਤੋਂ ਹਟਾ ਦਿੱਤਾ ਗਿਆ ਜੀ। ਪਤਾ ਲੱਗਿਆ ਇਹ ਗੱਲ ਦਾ ਵੀ ਉਹਨਾਂ ਨੇ ਆਪਸ ਵਿੱਚ ਰਿਸ਼ਤੇਦਾਰੀ ਤੋਂ ਇਲਾਵਾ ਵੀ ਪੈਸੇ ਵੀ ਜਾਂਦੇ ਤੇ ਰਿਸ਼ਵਤ ਦੇ। ਮੈਂ ਕੋਈ ਇਲਜ਼ਾਮ ਨਹੀਂ ਲਾਉਂਦਾ ਇਹ ਗੱਲ ਦੇ ਵਿੱਚ।
ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਿ ਅਸੀਂ ਤਾਂ ਵੀ ਭ੍ਰਿਸ਼ਟਾਚਾਰ ਮੁਕਤ ਪੰਜਾਬ ਬਣਾਤਾ, ਸਾਡੀ ਸਰਕਾਰ ਆਈ ਤਾਂ ਕੋਈ ਕੈਸ਼ ਨਹੀਂ ਚੱਲਦੀ, ਭ੍ਰਿਸ਼ਟਾਚਾਰ ਮੁਕਤ ਹੈ ਪੰਜਾਬ ਇਸ ਟਾਈਮ ਤੋਂ। ਕੀ ਲੱਗਦਾ ਕਿ ਭ੍ਰਿਸ਼ਟਾਚਾਰ ਮੁਕਤ ਹੈ?
ਨਹੀਂ ਜੀ, ਮੈਂ ਨਹੀਂ ਕਹਿ ਸਕਦਾ ਇਹ ਵਿੱਚ, ਕਿਉਂਕਿ ਅਸੀਂ ਆਪ ਇਹ ਦੇਖਿਆ, ਅੱਖੀਂ ਦੇਖਿਆ ਹੈ। ਜਾਂ ਅੱਜ ਤੱਕ ਵੀ ਐਮਐਲਏ ਸਾਹਿਬ ਜੀ ਉਹਨਾਂ ਨੂੰ ਲੱਗਦਾ ਵੀ ਮੈਂ ਕੋਈ ਬਲੇਮ ਲਾ ਰਿਹਾ, ਮੈਨੂੰ ਸਿੱਧ ਕਰ ਦੇਣ, ਜਾਂ ਮੇਰੇ ਤੇ ਕੋਈ ਵੀ ਇੱਕ ਰੁਪਈਏ ਦਾ ਇਲਜ਼ਾਮ ਲਾ ਦੇਣ ਸਿੰਗਲ ਪੈਸੇ ਦਾ। ਪੂਰਾ ਗੱਡੀਆਂ 'ਚ ਤੇਲ ਫੂਕਿਆ, ਕੋਲੋਂ ਫੂਕਿਆ ਜੀ ਇਹ ਗੱਲ ਦੇ ਵਿੱਚ। ਜਿਵੇਂ ਮੁੱਖ ਮੰਤਰੀ ਸਾਹਿਬ ਸਾਡੇ ਕਹਿੰਦੇ ਨੇ ਵੀ ਅਸੀਂ ਮੱਕਣਾ, ਕੋਈ ਦੋ ਰਾਏ ਨਹੀਂ ਗੱਲਾਂ ਦੇ ਵਿੱਚ। ਕੋਲੋਂ ਤੇਲ ਫੂਕਿਆ ਗੱਡੀਆਂ, ਸਾਡਾ ਸਾਥੀ ਖੜਾ, ਮੈਨੂੰ ਪਤਾ ਇਹਦਾ, ਮੈਂ ਕੋਈ ਮਾਣ ਨਹੀਂ ਕਰਦਾ ਇਹ ਗੱਲ ਦੇ ਵਿੱਚ ਵੀ ਬਾਈ ਦੀ ਦੁਕਾਨ ਵੀ ਬੰਦ ਹੋ ਗਈ। ਸਾਨੂੰ ਪਤਾ ਅੱਜ ਇਹਦਾ ਉਹ ਸੀਗਾ ਟੈਂਪੂ ਸੀਗਾ ਜਿੱਤੇ ਚੜ੍ਹ ਕੇ ਅਸੀਂ ਨੇ ਇਲਾਕੇ ਦੇ ਵਿੱਚ ਪੋਸਟਰ ਲਾਏ ਨੇ ਕੰਧਾਂ ਦੇ ਉੱਪਰ ਚੜ੍ਹ ਚੜ੍ਹ ਕੇ, ਉਹ ਵੀ ਵਿਕ ਗਿਆ ਬਾਈ ਦਾ ਵਿਚਾਰ ਦਾ। ਰੋਡ ਤੋਂ ਸੌਰੀ ਉੱਪਰੋਂ ਹੀਰੋ ਤੋਂ ਥੱਲੇ ਜ਼ੀਰੋ ਆ ਚੁੱਕਿਆ ਵਿਚਾਰਾ ਇਹ।
ਕਿੰਨੇ ਟਾਈਮ ਤੋਂ ਤੁਸੀਂ ਪਾਰਟੀ ਦੇ ਨਾਲ ਜੁੜੇ ਹੋ?
ਅਸੀਂ ਦੋ ਹਜ਼ਾਰ ਸਤਾਰਾਂ ਤੋਂ ਚੱਲੇ ਹੋਏ ਜੀ, ਇਹ ਅੱਜ ਤੱਕ ਕੰਟੀਨਿਊ ਚੱਲੇ ਆ ਰਹੇ ਹਾਂ। ਪਰ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਐਮਐਲਏ ਸਾਹਿਬ ਨੇ ਇਹ ਕੀਤਾ ਵੀ ਉੱਥੇ ਮੇਰੀ ਥਾਂ ਤੇ ਅੱਜ ਵੀ ਅਕਾਲੀ ਦਲ ਦਾ ਇੱਕ ਜਗਤਾਰ ਸਿੰਘ ਨਾਮੀ ਵਿਅਕਤੀ ਆ, ਉਹ ਪ੍ਰਧਾਨ ਵਪਾਰ ਵਿੰਗ ਲੱਗਿਆ ਵਾ। ਇਹਦੀ ਸ਼ਿਕਾਇਤ ਮੈਂ ਸਾਡੇ ਮੇਘਚੰਦ ਸ਼ੇਰ ਮਾਜਰਾ ਨੇ ਉਰੇ ਜ਼ਿਲ੍ਹਾ ਪ੍ਰਧਾਨ ਦਿਹਾਤੀ, ਹਰਚੰਦ ਬਰਸਟ, ਇੰਦਰਜੀਤ ਸੰਧੂ, ਡਾਕਟਰ ਸਨੀ ਆਹਲੂਵਾਲੀਆ, ਖੁਦ ਮੁੱਖ ਮੰਤਰੀ ਸੀਐਮ ਭਗਵੰਤ ਸਿੰਘ ਮਾਨ ਜੀ ਤੇ ਮੇਲ ਤੇ ਵੀ ਕਾਫੀ ਵਾਰ ਕਰ ਚੁੱਕੇ ਆ। ਬਜਾਏ ਇਹਦੇ ਮੈਨੂੰ ਕੋਈ ਰਿਪਲਾਈ ਨਹੀਂ ਆ ਰਿਹਾ, ਔਰ ਜਿਹੜੇ ਲੋਕਲ ਨੇ ਬੰਦੇ ਇਹ ਵੀ ਕੋਈ ਨਹੀਂ ਰਿਪਲਾਈ ਕਰਦੇ ਜੀ। ਉਹ ਤੋਂ ਇਲਾਵਾ ਜਿਵੇਂ ਪਿੱਛੇ ਜਗਦੀਪ ਜੱਗਾ ਜੀ ਆਏ ਨੇ ਸਾਡੇ ਨਾਲ ਵੀ ਹਾਂ ਤੁਹਾਡੇ ਵਰਕਰ ਵਲੰਟੀਅਰ ਸੱਦੇ ਨਿਰਾਸ਼ ਨੇ, ਉਹਨਾਂ ਦੀ ਗੱਲ ਸੁਣਦੇ ਆ ਜੀ, ਮੀਟਿੰਗ ਹੋ ਜਾਂਦੀ ਆ, ਕੋਈ ਗੱਲ ਨਹੀਂ ਸੁਣਦੇ ਜੀ ਕਿਸੇ ਪੱਧਰ ਦੀ।
ਸਿਰਫ ਬਜਾਏ ਐਮਐਲਏ ਦੇ ਹੱਕ ਦੇ ਵਿੱਚ ਕਰਨ ਦੇ ਉਹ ਜਿਹੜੀ ਮੀਟਿੰਗ ਦਾ ਏਜੰਡਾ ਹਨਾ, ਤੇ ਹੋਰ ਕੁਝ ਨਹੀਂ ਕਰਦੇ ਹੈਗੇ। ਪਰ ਉਹ ਤੋਂ ਇਲਾਵਾ ਹੁਣੇ ਪਿੱਛੇ ਜੇ ਮੇਘ ਚੰਦ ਸ਼ੇਰ ਮਾਜਰਾ ਜੀ ਆਏ ਸੀਗੇ, ਫੇਰ ਪਿੱਛੇ ਜੇ ਲਗਭਗ ਪੰਦਰਾਂ ਕੁ ਦਿਨ ਦੀ ਵੀਹ ਕੁ ਦਿਨ ਦੀ ਗੱਲ ਆਈ, ਦਿੱਲੀ ਤੋਂ ਵੀ ਸਪੈਸ਼ਲ ਟੀਮ ਆਈ ਆ ਵੀ ਜਿਹੜੇ ਵਰਕਰ ਵਲੰਟੀਅਰ ਸਾਥੀ ਟਕਸਾਲੀ ਬੈਠੇ ਨੇ, ਜਿਨ੍ਹਾਂ ਦੀ ਐਮਐਲਏ ਦੇ ਮਨ ਸੁਣ ਨਹੀਂ ਰਿਹਾ ਗੱਲ, ਤੇ ਵੀ ਉਹਨਾਂ ਦੀ ਗੱਲ ਅਸੀਂ ਸੁਣੀਏ। ਉਹ ਸੁਣ ਗਏ ਪੂਰੀ। ਅਸੀਂ ਉਹਨਾਂ ਨੂੰ ਇਹ ਵੀ ਕਿਹਾ ਵੀ ਤੁਹਾਨੂੰ ਲੱਗਦਾ ਵੀ ਅਸੀਂ ਗਲਤ ਹੋ ਸਕਦੇ ਹਾਂ, ਸਾਨੂੰ ਕੋਈ ਚੱਕਰ ਨਹੀਂ ਹੈਗਾ, ਤੁਸੀਂ ਨਾਭੇ ਦੇ ਵਿੱਚ ਜਾਓ, ਠੀਕ ਹੈ ਨਾ ਗੱਲ, ਪਿੰਡਾਂ ਦੇ ਵਿੱਚ ਜਾਓ ਜਾਂ ਤੁਸੀਂ ਸ਼ਹਿਰ ਦੇ ਵਿੱਚ ਜਾ ਕੇ ਤੁਸੀਂ ਆਪੇ ਵਗ ਜਾਓ ਵੀ ਜਿਹੜੇ ਲੋਕ ਨੇ ਉਹਨਾਂ ਦੀ ਰਾਏ ਲੈ ਲਓ, ਚਾਹੁੰਦੇ ਕੀ ਨੇ, ਕੀ ਰਾਏ ਹੈ ਉਹਨਾਂ ਦੀ ਐਮਐਲਏ ਬਾਰੇ ਜਾਂ ਸਾਡੇ ਖਿਲਾਫ ਕੀ ਰਾਏ ਹੈ। ਜੇ ਤੁਹਾਨੂੰ ਲੱਗਦਾ ਵੀ ਅਸੀਂ ਗਲਤ ਹਾਂ, ਸਾਡੇ ਨਾਲ ਜੋ ਮਰਜ਼ੀ ਕਰੋ ਤੁਸੀਂ ਇਹ ਗੱਲ ਦੇ ਵਿੱਚ। ਅਸੀਂ ਤਾਂ
ਤੁਸੀਂ ਸਰਕਾਰ ਦੇ ਅਹੁਦੇ ਤੇ ਰਹੇ ਹੋ, ਹਾਲਾਂਕਿ ਤੁਹਾਡੇ ਕੰਮ ਨਹੀਂ ਹੋ ਰਹੇ, ਫਿਰ ਆਮ ਇਨਸਾਨ ਦੇ ਸਰਕਾਰ ਦੇ ਵਿੱਚ ਕੰਮ ਕੀ ਹੁੰਦੇ ਹੋਣਗੇ?
ਦੇਖੋ ਜੀ, ਸਾਨੂੰ ਤਾਂ ਮੁਸ਼ਕਿਲ ਲੱਗਦੀ ਹੈ ਇਹ ਗੱਲ ਕਹਿਣ ਦੇ ਵਿੱਚ, ਕੋਈ ਦੋ ਰਾਏ ਨਹੀਂ ਲੱਗਦੇ ਵਿੱਚ ਵੀ ਕੋਈ ਕੰਮ ਹੁੰਦੇ ਨਹੀਂ ਹੋਣਗੇ ਇਹ ਗੱਲ ਦੇ ਵਿੱਚ, ਕਿਉਂਕਿ ਅਸੀਂ ਤਾਂ ਇਨਸਾਫ ਜਿਵੇਂ ਮੁੱਖ ਮੰਤਰੀ ਸਾਹਿਬ ਦੀ ਸੋਚ ਨਾਲ ਜੁੜੇ ਵੇ, ਜਿਵੇਂ ਉਹ ਕਹਿੰਦੇ ਵੀ ਕਰਪਸ਼ਨ ਦੇ ਖਿਲਾਫ ਆ, ਅਸੀਂ ਤਾਂ ਉਹਨੂੰ ਭੈਣ ਨੂੰ ਸਾਡੀ ਨੂੰ ਇਨਸਾਫ ਉੱਥੇ ਵਿਜੇ ਗੋਬਿੰਦਪੁਰਾ ਸਾਡਾ ਸਾਥੀ ਆ ਤੇ ਉਹਦੇ ਉਹ ਨੂਨ ਚ ਦੀਏ ਬੰਦੇ ਪਿੰਡ ਤੋਂ ਪ੍ਰਿਯੰਕਾ ਦੇਵੀ ਜਿਹੜਾ ਮੈਂ ਤੁਹਾਨੂੰ ਦਿਖਾਇਆ ਜੀ, ਉਹਨੂੰ ਇਨਸਾਫ ਦਿਵਾਉਣ ਦੇ ਹਿੱਤ ਅਸੀਂ ਉਹ ਰਿਕਮੈਂਡ ਕਰਤੀ ਆ। ਮਤਲਬ ਕੋਆਰਡੀਨੇਟਰ ਮੈਨੂੰ ਵਿਭਾਗ ਲਾਇਆ, ਮੈਂ ਕਰ ਸਕਦਾ, ਠੀਕ ਹੈ ਨਹੀਂ ਗੱਲ, ਵਿਦ ਮੇਰੇ ਕੋਲ ਪ੍ਰੂਫ ਆ, ਕਿਉਂਕਿ ਮੇਰਾ ਮੈਡੀਕਲ ਲੈਬ ਤੇ ਆਪਟੀਕਲ ਦਾ ਕੰਮ ਆ ਅਮਲੋਹ ਜੀ, ਸੋ ਸਾਨੂੰ ਪ੍ਰੂਫ ਆ, ਉਹਨੂੰ ਪਤਾ ਸਾਨੂੰ ਵੀ ਕੀ ਪ੍ਰੂਫ ਕੀ ਹੁੰਦਾ। ਉਹ ਜਦੋਂ ਰਿਕਮੈਂਡ ਕਰਕੇ ਮੈਂ ਭੇਜਤੀ, ਇਹਨੂੰ ਪਤਾ ਲੱਗ ਗਿਆ ਤੇ ਇਹਨੇ ਬਿਨਾਂ ਵਜ੍ਹਾ ਪੁੱਛੇ ਉੱਥੇ ਜਾਣ ਕੇ ਬੰਦਾ ਉੱਥੇ ਹੋਰ ਵੀ ਲਾ ਰੱਖਿਆ। ਅੱਜ ਵੀ ਉਹਦੀ ਕੋਈ ਸੁਣਵਾਈ ਨਹੀਂ ਹੋ ਰਹੀ, ਉਹਨੇ ਕਿਤੇ ਕੋਈ ਪੋਸਟਰ ਨਹੀਂ ਲਾਏ। ਦੋ ਹਜ਼ਾਰ ਬਾਈ ਤੋਂ ਬਾਅਦ ਵਿੱਚ ਉਹ ਪਾਰਟੀ 'ਚ ਆਇਆ। ਵਰਕਰਾਂ ਦਾ ਆਹ ਤਾਂ ਹਾਲ ਅੱਜ ਤੱਕ ਆ ਵੀ ਕੋਈ ਸੁਣਵਾਈ ਨਹੀਂ ਕਿਸੇ ਪੱਧਰ ਤੇ ਹੋ ਰਹੀ ਜੀ। ਕਹਿਣ ਨੂੰ ਡਿੰਗਾ ਮਰੀ ਜਾਣ ਜਿੰਨੀਆਂ ਮਰਜ਼ੀ ਆ। ਹੁਣ ਕ੍ਰਾਂਤੀ ਕੱਢੀ ਜਾਂਦੇ ਨੇ। ਜਿਵੇਂ ਮੈਂ ਹਲਕੇ ਨਾਭੇ ਦੀ ਗੱਲ ਕਰਾਂ ਸਪੈਸ਼ਲ, ਮੈਨੂੰ ਲੱਗਦਾ ਵੀ ਇੱਕਾ ਦੁੱਕਾ ਦੋ ਚਾਰ ਵਰਕਰਾਂ ਨੂੰ ਛੱਡ ਕੇ ਅਕਾਲੀ ਕਾਂਗਰਸੀ ਭਾਰੂ ਨੇ, ਉਹੀ ਜਾਂਦੇ ਨੇ, ਉਹੀ ਹੈਗੇ ਨੇ ਜੀ ਸਾਰੇ ਸਾਥੀ। ਜਿਹੜੀ ਕਰੀਮ ਆ ਆ ਬੈਠੀ ਆ ਜਾਂ ਅਦਰ ਸਾਡੇ ਘਰਾਂ 'ਚ ਵਿਚਾਰੀ ਬੈਠਣ ਦੀ ਮਜਬੂਰ ਹੋ ਚੁੱਕੀ ਆ, ਕਿਉਂਕਿ ਉਹਨਾਂ ਕੋਲ ਜਿੰਨੇ ਕੁ ਵਿਚਾਰਿਆਂ ਕੋਲ ਪੈਸੇ ਸੀਗੇ, ਉਹਨਾਂ ਨੇ ਆਪਣਾ ਤੇਲ ਪਾਣੀ ਫੂਕ ਕੇ ਮੋਟਰਸਾਈਕਲਾਂ 'ਚ ਪਾ ਕੇ ਗੱਡੀਆਂ 'ਚ ਉਹ ਬੈਠ ਚੁੱਕੇ ਨੇ, ਨਿਰਾਸ਼ ਹੋ ਚੁੱਕੇ ਨੇ ਬਹੁਤ ਜ਼ਿਆਦਾ, ਕਿਉਂਕਿ ਸੁਣਵਾਈ ਕਿਤੇ ਵੀ ਨਹੀਂ ਹੋ ਰਹੀ। ਭਮੱਕੜ ਨੇ, ਹਤਾਸ਼ ਹੋ ਚੁੱਕੇ ਨੇ ਜੀ, ਕੋਈ ਕਹਿਣ ਦੀ ਦੋ ਰਾਏ ਨਹੀਂ। ਅਸੀਂ ਫੇਰ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੇ ਇਹ ਦਿੱਲੀ ਤੋਂ ਆ ਕੇ ਟੀਮਾਂ ਇੱਥੇ ਲੱਗ ਰਹੀਆਂ ਨੇ ਔਰ ਉਹ ਜਿਹੜੇ ਵਰਕਰਾਂ ਦਾ ਘਾਣ ਕਰ ਰਹੀਆਂ ਨੇ, ਮੈਂ ਪਹਿਲਾਂ ਹੀ ਕਹਿਦਾ ਕਿਉਂਕਿ ਸਾਡੇ ਨਾਲ ਖੁਦ ਹੋਇਆ, ਰੀਸੈਂਟਲੀ ਮੀਟਿੰਗ ਸੀਗੀ, ਅਸੀਂ ਸਪੈਸ਼ਲ ਚੱਲ ਕੇ ਗਏ। ਤੁਹਾਨੂੰ ਪਤਾ ਵੀ ਗੱਡੀਆਂ ਤੇਲ ਊਈਂ ਤਾਂ ਪੈਂਦਾ ਨਹੀਂ ਜੀ, ਬਾਰਾਂ ਪੰਦਰਾਂ ਸੌ ਰੁਪਈਆ ਲੱਗਦਾ, ਸਾਨੂੰ ਪਤਾ, ਤੁਸੀਂ ਸਾਰੇ ਸਿਆਣੇ ਹੋ। ਸੋ ਉਹ ਤੋਂ ਇਲਾਵਾ ਮੀਟਿੰਗ ਹੁੰਦੀ ਹੈ, ਕੋਈ ਨਿਕਲਦਾ ਨਹੀਂ, ਛਿੱਟਾ ਵਾਸਤਾ ਨਹੀਂ, ਇਕੱਲੀ ਮੀਟਿੰਗਾਂ ਕਰੀ ਜਾਂਦੇ ਨੇ। ਹੁਣ ਉੱਥੇ ਦੇ ਲੋਕਾਂ ਨੇ ਤਾਂ ਦਰਕਨਾਰ ਕਰਕੇ ਭੇਜਤੇ, ਉਹ ਰਿਜੈਕਟ ਕਰਕੇ ਭੇਜਤੇ ਜੀ। ਮੈਨੂੰ ਦੱਸੋ, ਸਾਡੇ ਪੰਜਾਬ ਦੇ ਲੋਕ ਨੇ ਜੀ, ਸਾਡੇ ਪੰਜਾਬ ਦੇ ਲੋਕਾਂ ਨੇ ਵੋਟਾਂ ਪਾਈਆਂ ਨੇ, ਠੀਕ ਹੈ ਨਾ ਗੱਲ। ਸੋ ਇਹਨਾਂ ਲੋਕਾਂ ਦੇ ਪ੍ਰਤੀ ਕਿਉਂ ਨਾ ਅਸੀਂ ਸਮਰਪਿਤ ਹੋ ਕੇ ਕੰਮ ਕਰੀਏ? ਕੀ ਉਹਨਾਂ ਦੇ ਕੋਈ ਵੱਡੇ ਦਿਮਾਗ ਲੱਗੇ? ਮੈਨੂੰ ਮੈਨੂੰ ਦੱਸਿਆ ਜਾਵੇ ਤਾਂ ਮਰ ਵੀ ਸਾਡੇ ਲੋਕਾਂ ਦੇ ਕੋਲ ਦਿਮਾਗ ਨਹੀਂ ਕਿਤੇ ਹੈਗੇ? ਪੂਰੇ ਇੰਟੈਲੀਜੈਂਟ ਨੇ ਸਾਡੇ ਸਾਰੇ ਸਤਿਕਾਰਯੋਗ ਲੋਕ, ਸਾਡੇ ਭੈਣ ਭਰਾ ਨੇ, ਜ਼ਰੂਰ ਉਹਨਾਂ ਨੂੰ ਬਣਦਾ ਮਾਣ ਸਨਮਾਨ ਤੇ ਠੀਕ ਹੈ, ਕੋਈ ਇਕੱਲੀ ਚੇਅਰਮੈਨ ਵਾਲੀ ਗੱਲ ਨਹੀਂ, ਜਿਵੇਂ ਹੁਣ ਦਿੱਲੀ ਦੇ ਨੂੰ ਦਿੱਤੇ ਜਾਂਦੇ ਨੇ। ਜਿਹੜੇ ਕਹਿੰਦੇ ਨੇ ਵੀ ਪਰਦੇ ਪਿੱਛੇ ਉਹਨਾਂ ਨੇ ਕੰਮ ਕੀਤਾ, ਯਾਰ ਪਰਦੇ ਪਿੱਛੇ ਵਾਲੇ ਕਿਹੜੀ ਕੰਮ ਹੈ? ਇਹ ਤਾਂ ਸਿੱਧੀ ਲੜਾਈ ਹੁੰਦੀ ਆ, ਤੁਹਾਨੂੰ ਪਤਾ ਬੂਥਾਂ ਦੇ ਵਿੱਚ। ਅਸੀਂ ਦੋ ਹਜ਼ਾਰ ਬਾਈ ਦੇ ਵਿੱਚ, ਮੈਂ ਪਿੰਡ ਖਨੌੜਾ ਦੀ ਗੱਲ ਕਰਾਂ, ਉੱਥੇ ਮਹੰਤ ਖਨੌੜਾ ਸਾਡੇ ਪਿੰਡ ਦੇ ਵਿੱਚ ਜਾਣਦਾ ਸਾਡਾ ਭਰਾ ਸੋਮ ਚਾਸਵਾਲ, ਇੱਕ ਧੜੱਲੇਦਾਰ ਤੇ ਜ਼ਿਲ੍ਹਾ ਕਾਂਗਰਸ ਪ੍ਰਧਾਨ ਆ ਪਟਿਆਲਾ ਦਾ ਮੌਜੂਦਾ, ਸਾਡਾ ਟੱਕਰ ਉਹਦੇ ਨਾਲ ਆ ਜੀ। ਦੋ ਹਜ਼ਾਰ ਬਾਈ ਦੇ ਵਿੱਚ ਵੱਡੀ ਲੀਡ ਨਾਲ ਜਿਤਾਇਆ ਸੀ ਨੇ ਉੱਥੇ ਤੋਂ, ਸਾਡੀ ਤਾਂ ਉਹਦੇ ਨਾਲ ਦੁਸ਼ਮਣੀ ਪਈ ਪਈ ਹੈ ਪਿੰਡ ਪੱਧਰ ਤੇ ਜੀ ਇਹ ਗੱਲ ਦੇ ਵਿੱਚ। ਤੇ ਇਹੀ ਐਮਐਲਏ ਆ, ਸਾਡੀ ਸੁਣਦਾ ਤੱਕ ਨਹੀਂ। ਸਾਡੇ ਪਿੰਡ ਦੀ ਜ਼ਮੀਨ, ਮੇਰੀ ਆਪਣੀ ਜ਼ਮੀਨ ਬੀੜ ਭਾਸ ਦੇ ਨਾਲ ਪੈਂਦੀ ਹੈ ਜੀ। ਉਹ ਮਹੰਤ ਕਹਿੰਦਾ, ਪਿੰਡ ਦਾ ਸਰਪੰਚ ਵੀ ਦੀ ਘਰ ਵਾਲੀ ਉਹਦੀ, ਕਹਿੰਦਾ ਵੀ ਜਾਣ ਬੁੱਝ ਕੇ ਉਹਨੇ ਚੱਕ ਕੇ ਜਿਹੜੀ ਹੱਡਾ ਰੋੜੀ ਵੀ ਸਾਡੀ ਜ਼ਮੀਨ ਦੇ ਕੋਲ ਬਣਾਊਗਾ। ਮੈਂ ਉਹਦੇ ਸੰਬੰਧ ਵਿੱਚ ਐਮਐਲਏ ਸਾਹਿਬ ਨੂੰ ਵੀ ਮਿਲਿਆ, ਪਰ ਸੁਣਵਾਈ ਕੋਈ ਨਹੀਂ ਹੋਈ ਜੀ। ਉਹਦਾ ਜਿਉਂਦਾ ਰਹੇ ਸਾਡਾ ਕੁਲਦੀਪ ਧਾਲੀਵਾਲ ਜਿਹੜੇ ਪੰਚਾਇਤ ਮੰਤਰੀ ਸੀਗੇ ਉਦੋਂ, ਅਸੀਂ ਡਾਇਰੈਕਟ ਉਹਨਾਂ ਕੋਲ ਗਏ, ਉਹਨਾਂ ਨੇ ਸੁਣਵਾਈ ਕੀਤੀ ਤਾਂ ਉਹ ਮਸਲਾ ਰੁਕਿਆ। ਹਾਲਾਂਕਿ ਹੈ ਕੁਛ ਨਹੀਂ ਸੀਗਾ, ਧੱਕਾ ਹੀ ਸ਼ਾਹੀ ਸੀਗੀ, ਪਰ ਇਹ ਐਮਐਲਏ ਦਾ ਇੰਨਾ ਬੁਰਾ ਹਾਲ ਆ ਜੀ ਇਹਦਾ, ਇਹ ਨਹੀਂ ਸੁਣਦਾ ਹੈਗਾ ਵਰਕਰਾਂ।
ਪਾਰਟੀ ਦੇ ਪਾਰਟੀ ਦੇ ਵਰਕਰਾਂ ਦਾ ਹੀ ਕਹਿਣਾ ਕਿ ਪੰਜਾਬ ਦਾ ਵਿਕਾਸ ਨਹੀਂ ਹੋਇਆ। ਫਿਰ ਜੋ ਇਸ਼ਤਿਹਾਰਾਂ ਦੇ ਵਿੱਚ ਦਿਖਾਇਆ ਜਾ ਰਿਹਾ ਹੈ ਕਿ ਇੰਨੀਆਂ ਨੌਕਰੀਆਂ ਦਿੱਤੀਆਂ, ਆਹ ਕੁਝ ਪਿੰਡਾਂ ਦੇ ਵਿੱਚ ਵਿਕਾਸ ਕੀਤਾ, ਕੀ ਉਹ ਕਿੰਨੀ ਕੁ ਸੱਚਾਈ ਹੈ ਉਹਨਾਂ ਪੋਸਟਰਾਂ ਦੇ ਵਿੱਚ?
ਉਹ ਦੇਖੋ ਜੀ, ਮੇਰੇ ਹਿਸਾਬ ਨਾਲ ਪਹਿਲੀਆਂ ਸਰਕਾਰਾਂ ਦੇ ਸਮੇਂ ਚੱਲਿਆ ਆ ਰਿਹਾ ਇੱਕ ਤਾਂ ਗੱਲ ਆ ਜਿਹੜਾ ਪ੍ਰੋਸੈਸ ਹੁੰਦਾ, ਠੀਕ ਹੈ ਨਾ ਗੱਲ, ਠੀਕ ਹੈ, ਉਹਦੇ ਵਿੱਚ ਕੁਛ ਹੋਣ ਦਾ ਵੀ ਹੋਊਗਾ, ਇਹ ਮੈਂ ਕਹਿ ਸਕਦਾ ਗੱਲ। ਪਰ ਮਸਲਾ ਜਿਹੜੀ ਇਕੱਲੀ ਕ੍ਰਾਂਤੀ ਵਾਲੀ ਹੈ, ਜਿਵੇਂ ਇਕੱਲਾ ਇੱਥੇ ਕਹਿੰਦੇ ਪੋਸਟਰ ਲਾਉਣ ਨਾਲ ਹਨਾ, ਜਾਂ ਕੋਈ ਇੱਦਾਂ ਆਪਾਂ ਟੈਂਟ ਸੈਂਟਰ ਲਾ ਲਈਏ ਹਨਾ, ਵੀ ਚਾਹ ਪੀ ਲਈ, ਪਾਣੀ ਪੀ ਲਿਆ, ਇਕੱਠ ਹੋ ਗਿਆ, ਤੁਸੀਂ ਮੀਡੀਆ ਵਾਲੇ ਸਾਥੀ ਕਰਮੀ ਆ ਗਏ ਜਾਂ ਅਸੀਂ ਲੋਕ ਸਾਰੇ ਵਗ ਗਏ, ਸਪੀਚ ਦੇ ਕੇ ਆ ਗਏ ਜੀ, ਉਹਦੇ ਨਾਲ ਕਾਹਦਾ ਵਿਕਾਸ ਹੋ ਗਿਆ ਜੀ? ਮੇਰੇ ਤਾਂ ਸਮਝ ਤੋਂ ਬਾਹਰ ਦੀ ਗੱਲ ਹੈ, ਮੇਰੀ ਨਹੀਂ ਸਮਝ ਆਉਂਦਾ, ਕਿਉਂਕਿ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਪੋਸਟ ਗ੍ਰੈਜੂਏਟ ਹਾਂ ਤੇ ਰਿਪੁਦਮਨ ਕਾਲਜ ਨਾਭਾ ਦਾ ਗ੍ਰੈਜੂਏਟ ਵਿਦਿਆਰਥੀ ਹਾਂ। ਤੇ ਮੈਨੂੰ ਐਂ ਲੱਗਦਾ ਵੀ ਸ਼ਾਇਦ ਜਿਹੜੇ ਦਿੱਲੀ ਵਾਲੇ ਨੇ ਜਾਂ ਸਾਡੀ ਹਾਈ ਕਮਾਂਡ ਆ, ਉਹਨਾਂ ਨੂੰ ਲੱਗਦਾ ਵੀ ਸ਼ਾਇਦ ਪੰਜਾਬ ਦੇ ਲੋਕ ਇੰਨੇ ਕੈਪੇਬਲ ਨਹੀਂ ਹੈਗੇ। ਪਰ ਮੈਂ ਫਿਰ ਮੈਂ ਦੱਸਣਾ ਚਾਹੁੰਦਾ ਵੀ ਉਹ ਦੋ ਹਜ਼ਾਰ ਸਤਾਈ ਦੂਰ ਨਹੀਂ ਹੈਗੀ, ਦਿੱਲੀ ਦੂਰ ਨਹੀਂ ਹੈਗੀ। ਜੇ ਤੁਹਾਨੂੰ ਦੋ ਹਜ਼ਾਰ ਬਾਈ ਦੇ ਵਿੱਚ ਤਖਤ ਤੇ ਬਿਠਾ ਸਕਦੇ ਹਾਂ, ਅਸੀਂ ਦਾਅਵਾ ਕਰਦੇ ਹਾਂ ਸਾਥੀ ਵੀ ਤੁਹਾਨੂੰ ਥੱਲੇ ਛੱਟ ਕੇ ਹਟਾਂਗੇ ਅਸੀਂ।